ਸਤਿਕਾਰਯੋਗ ਸਾਥੀਓ, ਪਿਛਲੇ ਲੰਬੇ ਸਮੇਂ ਤੋਂ ਸਟਰਗਲ ਕਰ ਰਹੇ ਈਟੀਟੀ 5994 ਭਰਤੀ ਦੇ ਸਿਲੈਕਟਡ ਕੈਂਡੀਡੇਟਸ, ਜੋ ਆਪਣੀ ਭਰਤੀ ਨੂੰ ਪੂਰਾ ਕਰਾਉਣ ਦੇ ਲਈ ਸੰਗਰੂਰ ਵਿਖੇ ਅੱਜ ਧਰਨਾ ਲਗਾ ਕੇ ਬੈਠੇ ਸਨ, ਪੰਜਾਬ ਸਰਕਾਰ ਦੀ ਸ਼ਹਿ ਉੱਪਰ ਸੰਗਰੂਰ ਪ੍ਰਸ਼ਾਸਨ ਵੱਲੋਂ ਇਹਨਾਂ ਬੇਰੋਜ਼ਗਾਰ ਅਧਿਆਪਕਾਂ ਦੇ ਉੱਪਰ ਅੰਨ੍ਹੇਵਾਹ ਲਾਠੀਚਾਰਜ ਕੀਤਾ ਗਿਆ ਹੈ ਔਰ ਇਸ ਦੇ ਦੌਰਾਨ ਬਹੁਤ ਸਾਰੇ ਇਹਨਾਂ ਬੇਰੋਜ਼ਗਾਰ ਅਧਿਆਪਕਾਂ ਦੇ ਸਾਥੀ ਜ਼ਖਮੀ ਹੋਏ ਹਨ, ਸੱਟਾਂ ਵੱਜੀਆਂ ਹੈ ਔਰ ਇਹਨਾਂ ਦੇ ਉੱਪਰ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਅਸੀਂ ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ ਪੰਜਾਬ ਸਰਕਾਰ ਦੇ ਇਸ ਗੈਰ ਮਨੁੱਖੀ ਕਾਰੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਲਾਠੀਆਂ ਦੀ ਸੁਗਾਤ ਦੇਣ ਦੀ ਬਜਾਏ ਇਹਨਾਂ ਨੂੰ ਸਕੂਲਾਂ ਵਿੱਚ ਭੇਜਿਆ ਜਾਵੇ, ਕਿਉਂਕਿ ਇਹ ਭਰਤੀ ਜਿਹੜੀ ਹੈ ਉਹ ਲਗਭਗ ਪੂਰੀ ਹੋ ਚੁੱਕੀ ਹੈ ਔਰ 2018 ਤੋਂ 2364 ਭਰਤੀ ਲਟਕੀ ਹੋਈ ਹੈ, 5994 ਪਿਛਲੇ 3 ਸਾਲਾਂ ਤੋਂ ਭਰਤੀ ਲਟਕੀ ਹੋਈ ਹੈ ਔਰ ਇਹ ਦੋਨੋਂ ਭਰਤੀਆਂ ਪੰਜਾਬ ਸਰਕਾਰ ਦੀ ਪਿਛਲੀ ਸਰਕਾਰ ਵੱਲੋਂ ਕੱਢੀਆਂ ਗਈਆਂ ਸੀ। ਇਹ ਸਰਕਾਰ ਦਮਗਜੇ ਮਾਰ ਰਹੀ ਹੈ ਕਿ ਅਸੀਂ 40,000 ਨੌਕਰੀਆਂ ਦੇਤੀਆਂ, 45,000 ਨੌਕਰੀਆਂ ਦੇਤੀਆਂ, 48,000 ਨੌਕਰੀਆਂ ਦੇਤੀਆਂ, ਲੇਕਿਨ ਇਹ ਸਰਕਾਰ ਵੱਲੋਂ ਇੱਕ ਵੀ ਭਰਤੀ ਜਿਹੜੀ ਹੈਗੀ ਹੈ ਉਹ ਕੱਢੀ ਨਹੀਂ ਗਈ ਹੈ ਔਰ ਪਿਛਲੀ ਸਰਕਾਰਾਂ ਦੇ ਵੱਲੋਂ ਕੱਢੀ ਗਈ ਭਰਤੀ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਇਹ ਪੰਜਾਬ ਸਰਕਾਰ ਜਾਣਬੁੱਝ ਕੇ ਇਸ ਭਰਤੀ ਨੂੰ ਲਮਕਾ ਕੇ ਰੱਖਣਾ ਚਾਹੁੰਦੀ ਹੈ। ਪੰਜਾਬ ਦੇ ਸਕੂਲਾਂ ਦੇ ਅੰਦਰ ਹਜ਼ਾਰਾਂ ਗਰੀਬ ਵਿਦਿਆਰਥੀ ਪੜ੍ਹਦੇ ਹੈ, ਉਹਨਾਂ ਦੇ ਲਈ ਅਧਿਆਪਕਾਂ ਦੀ ਜ਼ਰੂਰਤ ਹੈਗੀ ਹੈ। ਸਕੂਲਾਂ ਦੇ ਵਿੱਚ ਇੱਕ ਇੱਕ ਅਧਿਆਪਕ ਪੜ੍ਹਾਉਣ ਨੂੰ ਮਜਬੂਰ ਹੈ। ਇਹ ਭਰਤੀ ਲਗਭਗ ਇਹਨਾਂ ਅਧਿਆਪਕਾਂ ਦੀ ਭਰਤੀ ਕੰਪਲੀਟ ਹੋ ਚੁੱਕੀ ਹੈ ਔਰ ਨਿਯੁਕਤੀ ਪੱਤਰ ਦੇਣੇ ਬਾਕੀ ਹੈ, ਲੇਕਿਨ ਪੰਜਾਬ ਸਰਕਾਰ ਦੀ ਬਦਨੀਤੀ ਕਰਕੇ ਇਹਨਾਂ ਨੂੰ ਜਾਣਬੁੱਝ ਕੇ ਲਟਕਾਇਆ ਜਾ ਰਿਹਾ। ਪਿਛਲੇ ਲੰਬੇ ਟਾਈਮ ਤੋਂ ਇਹ ਸਰਕਾਰ ਸਿੱਖਿਆ ਨੀਤੀ 2020 ਨੂੰ ਲਾਗੂ ਕਰਨ ਲਈ, ਪੰਜਾਬ ਦੇ ਅੰਦਰ ਸਕੂਲਾਂ ਦੇ ਆਕਾਰ ਘਟਾਈ ਕਰਨ ਦੇ ਲਈ ਔਰ ਪੰਜਾਬ ਦੇ ਪਿੰਡਾਂ ਦੇ ਵਿੱਚ ਖੁੱਲ੍ਹੇ ਸਕੂਲਾਂ ਨੂੰ ਬੰਦ ਕਰਕੇ ਕੁਝ ਸਕੂਲਾਂ ਨੂੰ ਰੱਖਣ ਦੀ ਤਰਜ਼ ਤੇ ਕੰਮ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਪਿਛਲੇ ਸਮੇਂ ਦੇ ਵਿੱਚ ਜੋ ਪ੍ਰਮੋਸ਼ਨਾਂ ਕੀਤੀਆਂ ਗਈਆਂ, ਉਹ ਪ੍ਰਮੋਸ਼ਨਾਂ ਸਕੂਲ ਆਫ ਐਮੀਨੈਂਸ ਜਿਹੜਾ ਦਾ ਫੱਟਾ ਜਿਹੜਾ ਇਹਨਾਂ ਨੇ ਲਗਾਇਆ ਹੈ, ਉਹਦੇ ਵਿੱਚ ਭੇਜੇ ਗਏ ਹੈ ਔਰ ਪੰਜਾਬ ਦੇ ਜਿਹੜੇ ਪਿੰਡਾਂ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਹੈਗੇ ਆ, ਉਹਨਾਂ ਦੇ ਵਿੱਚ ਇੱਕ ਵੀ ਅਧਿਆਪਕ ਜਿਹੜਾ ਹੈਗਾ ਨਹੀਂ ਭੇਜਿਆ ਗਿਆ ਹੈਗਾ। ਇਸੇ ਤਰ੍ਹਾਂ ਪਿਛਲੇ ਦਿਨ ਪ੍ਰਾਇਮਰੀ ਤੋਂ ਸੈਕੰਡਰੀ ਦੇ ਵਿੱਚ ਮਾਸਟਰ ਕਾਡਰ ਦੀ ਪ੍ਰਮੋਸ਼ਨਾਂ ਹੋਈਆਂ, ਜੋ ਬੈਕਲੌਗ ਦੀਆਂ ਪ੍ਰਮੋਸ਼ਨਾਂ ਸੀਗੀਆਂ, ਉਹਦੇ ਵਿੱਚ ਵੀ ਕੁਝ ਸੀਨੀਅਰ ਸੈਕੰਡਰੀ ਸਕੂਲ ਔਰ ਸਕੂਲ ਆਫ ਐਮੀਨੈਂਸ ਦੇ ਵਿੱਚ ਨੂੰ ਤਰਜੀਹ ਦਿੱਤੀ ਗਈ ਹੈ। ਦੂਸਰੇ ਜਿਹੜੇ ਸਕੂਲ ਜਿਨ੍ਹਾਂ ਦੇ ਵਿੱਚ ਲੈਕਚਰਰਾਂ ਦੀ, ਮਾਸਟਰਾਂ ਦੀ ਜ਼ਰੂਰਤ ਹੈਗੀ ਹੈ, ਮਾਸਟਰ ਕਾਡਰ ਦੇ ਅਧਿਆਪਕਾਂ ਦੀ ਜ਼ਰੂਰਤ ਸੀਗੀ, ਉੱਥੇ ਸਟੇਸ਼ਨ ਨਹੀਂ ਖੋਲ੍ਹੇ ਗਏ। ਇਹਦਾ ਨਤੀਜਾ ਇਹ ਹੋਇਆ ਕਿ ਜੋ ਪਿਛਲੇ 20-20 ਸਾਲਾਂ ਤੋਂ ਅਧਿਆਪਕ ਆਪਣੇ ਘਰ ਦੇ ਨੇੜੇ ਪੜ੍ਹਾ ਰਹੇ ਸੀਗੇ, ਉਹਨਾਂ ਅਧਿਆਪਕਾਂ ਨੂੰ ਦੂਰ ਸਟੇਸ਼ਨ ਚੁਆਇਸ ਕਰਵਾਉਣ ਲਈ ਮਜਬੂਰ ਕੀਤਾ ਗਿਆ ਔਰ ਸੈਂਕੜੇ ਅਧਿਆਪਕਾਂ ਨੇ ਦੂਰ ਸਟੇਸ਼ਨ ਮਿਲਣ ਕਰਕੇ ਉਹ ਸਟੇਸ਼ਨ ਛੱਡੇ ਹੈ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਫਿਰ ਉਹ ਜਿਹੜੇ ਪਿੰਡਾਂ ਦੇ ਵਿੱਚ ਦੂਰ ਦੁਰਾਡੇ ਸਕੂਲ ਹੈਗੇ ਆ, ਉਹ ਅਧਿਆਪਕਾਂ ਤੋਂ ਫਿਰ ਸੱਖਣੇ ਰਹੇ ਔਰ ਜਿਹੜੇ ਅਧਿਆਪਕ ਲੰਬੇ ਟਾਈਮ ਤੋਂ ਪ੍ਰਮੋਸ਼ਨਾਂ ਨੂੰ ਉਡੀਕ ਰਹੇ ਸੀ, ਉਹਨਾਂ ਦੀ ਫਿਰ ਉਹ ਜਿਹੜੀ ਪ੍ਰਮੋਸ਼ਨ ਦਾ ਜਿਹੜਾ ਹੈਗਾ ਉਹ ਵਿਚਾਲੇ ਰਹਿ ਗਿਆ। ਇਹ ਸਰਕਾਰ ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਸੀ, ਲੇਕਿਨ ਇਹਨਾਂ ਦੇ ਸਿੱਖਿਆ ਕ੍ਰਾਂਤੀ ਦੇ ਦਾਅਵਿਆਂ ਦੀ ਅੱਜ ਫੂਕ ਨਿਕਲੀ ਹੈ। ਇਹ ਦੋਨੋਂ ਭਰਤੀਆਂ ਨੇ ਲੰਬੇ ਟਾਈਮ ਤੋਂ ਧਰਨੇ ਲਗਾਏ। ਲਗਭਗ 206 ਦਿਨ 5994 ਅਧਿਆਪਕਾਂ ਨੇ ਆਪਣਾ ਮੋਰਚਾ ਲਗਾਇਆ। ਫਿਰ ਉਸ ਤੋਂ ਬਾਅਦ ਗੰਭੀਰਪੁਰ ਦੇ ਵਿੱਚ 60 ਦਿਨ ਸਿੱਖਿਆ ਮੰਤਰੀ ਦੇ ਕੋਠੀ ਮੂਹਰੇ ਬੈਠੇ ਰਹੇ, 25 ਦਿਨ ਟੈਂਕੀ ਦੇ ਉੱਪਰ ਬੈਠੇ ਰਹੇ। ਇਸੇ ਤਰ੍ਹਾਂ 2364 ਵਾਲੇ ਅਧਿਆਪਕ ਜਿਹੜੇ ਹੈਗੇ ਆ, ਉਹ ਮੋਹਾਲੀ ਦੇ ਵਿੱਚ ਕਾਫੀ ਦਿਨਾਂ ਤੱਕ ਮੋਰਚਾ ਲਗਾ ਕੇ ਬੈਠੇ ਰਹੇ। ਲੇਕਿਨ ਇਹਨਾਂ ਨੂੰ ਜਬਰੀ ਤੌਰ ਤੇ ਉਠਾ ਕੇ ਇਹਨਾਂ ਦੇ ਨਾਲ ਪਹਿਲਾਂ ਵੀ ਤਸ਼ੱਦਦ ਕੀਤਾ ਗਿਆ। ਲੇਕਿਨ ਪੰਜਾਬ ਦੇ ਲੋਕ, ਪੰਜਾਬ ਦੇ ਬੇਰੁਜ਼ਗਾਰ ਅਧਿਆਪਕ ਲਗਾਤਾਰ ਸਟਰਗਲ ਕਰਦੇ ਆ ਆਪਣੀ ਮੰਗਾਂ ਨੂੰ ਪੂਰਾ ਕਰਾਉਣ ਦੇ ਲਈ, ਆਪਣਾ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ, ਆਪਣੀ ਭਰਤੀ ਨੂੰ ਪੂਰਾ ਕਰਨ ਦੇ ਲਈ। ਲੇਕਿਨ ਇਹਨਾਂ ਨੂੰ ਜਿੱਥੇ ਨਿਯੁਕਤੀ ਪੱਤਰ ਦੇਣੇ ਸੀਗੇ, ਉਹਨਾਂ ਦੀ ਥਾਂ ਇਹਨਾਂ ਨੂੰ ਲਾਠੀ ਨਾਲ ਨਵਾਜਿਆ ਜਾ ਰਿਹਾ ਹੈ ਔਰ ਇਹਨਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜਾ ਹੈਗਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।